ਸੋ ਪੋਪੋਲੀ ਹਾਂਜੀ ਸਤ ਸ੍ਰੀ ਅਕਾਲ ਜੀ ਪਤਾ ਕੀ ਜੰਦਾ ਜੀ ਦੇਖੋ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕਰਕਡਾਊਨ ਕੀਤਾ ਜਾ ਰਿਹਾ ਹੈਗਾ ਐਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜਾ ਇਨਫੋਰਮੇਸ਼ਨ ਬੇਸਡ ਕੋਪਰੇਸ਼ਨ ਸੀ ਦਿੱਤੇ ਇੱਕ ਅਮਰਸ਼ਰ ਦਾ ਬੋਬਿਕ ਨਾਮ ਅਿੱਥੇ ਰੋੜ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜਾ ਇੱਕ ਕਮਨ ਕਲਾ ਪੁਲਿਸ ਕੋਲ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀ ਐਂਡ ਉਸ ਦੇ ਮੱਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜ਼ਾਇਜ਼ ਪਿਸ਼ਟ ਅ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਬਾਉਂਡ ਇਹੜੇ ਹੈਗੇ ਗਿਫਟਾਰ ਕੀਤਾ ਸੀਗਾ ਇਹਨੂੰ ਇਹਨੂੰ ਪੂਰਾ ਅਸੀਂ ਜਿਹੜਾ ਹੈਗਾ ਕੁਝ ਵਿੱਚ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਵਿੱਚ ਬੰਦੇ ਇਨਵੋਲ ਸੀ ਤੈਨੂੰ ਲੈ ਕੇ ਹੋਏ ਅਸੀਂ ਜਿਹੜਾ ਹੈ ਇਹ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲਿਆਸ ਰਿਸ਼ੂ ਅ ਸੁਲਤਾਨਵਿੰਡ ਅਰਸਦਾ ਵੈਣਾ ਅਸੀਂ ਉਹਨੂੰ ਨੈਬ ਕੀਤਾ ਹੈ ਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਬਰ ਕੀਤੇ ਤੇ ਉਹ ਇਹਦੇ ਚ ਟੋਟਲ ਚਾ ਪਿਸਟਲ ਜਿਹੜੇ ਸਾਡੇ ਤੇ ਬਰਾਮਦ ਹੋਏ ਹੈਗੇ ਇਹਦੇ ਚ 7 ਮੈਗਜ਼ੀਨ ਹੈਗੇ ਤੇ ਬੰਬਾਂ ਜਿਹੜੇ ਹੈਗੇ ਬਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸੈਕਟਰ ਜਿਹੜਾ ਹੈ ਇਸੇ ਉਹ ਪੀਐਸ ਕਮਨਕਲਾਂ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤੀ ਹੋਣਾ ਸੀ ਜਾਂ ਅਲਿਅਰ ਇਹਨਾਂ ਦੇ ਜਿਹੜੇ ਹਥਿਆਰ ਆ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸਤੇ ਟੀਮ ਨੇ ਅਤੇ ਜਿਹੜੇ ਕਮਨ ਕਲਾਨ ਦੀ ਟੀਮ ਨੇ ਅਲੌਂਗ ਵਿਦ ਜੋ ਸੀਆਈਏ ਐਸਪੀ ਡੀਐਸਪੀ ਡੀ ਜਿਹੜਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰिवेंट ਕਰ ਪਾਏ ਫਿਰ ਤੇ ਇਹਦੇ ਲਿੰਕ ਚ ਵੀ ਅਸੀਂ ਪਹਿਲਾਂ ਤੋਂ ਹਾਂਜੀ ਕਿਸੇ ਲਿੰਕ ਵੀ ਆ ਗਿਆ ਦੇਖੋ 올ਵੇਡੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਿਹੜਾ ਉਸ ਅਥਾਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਅਸੀਂ ਜਿਹੜਾ ਹੈਗਾ ਰਿਸ਼ਭ ਦੇ ਬਾਰੇ ਪਤਾ ਚੱਲੇ ਐਂਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਦਾ ਵੈਪਨ ਕਿੱਥੋਂ ਆਇਆ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਾਰਾ ਜੀ ਅਰਜੀ ਇਨਵੈਸਟੀਗੇਸ਼ਨ ਦਾ ਸੁੱਤੇ ਪਹਿਲਾ ਪਰਸਾ ਆਪੇ ਇਹ ਤਾਂ ਦੋਨਾਂ ਆਹ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪੱਖੇ ਹੈਗੇ ਪੁਰਾਣੇ ਪੱਖੇ ਆਦੇ ਜੀ ਜੇ ਇਹ ਲੜਾਈ ਝਗੜੇ ਦੇ ਦੇ ਪੱਖੇ ਹੈਗੇ ਉਹ ਮਰਸਲ ਦੇ ਵਿੱਚ ਦਰਜ ਹੋ ਸਕਦੇ ਠੀਕ